ਸੰਤ ਸਮਾਜ ਤੇ ਨਾ ਇੱਕ ਇਲਜ਼ਾਮ ਲੱਗਦਾ, ਖਾਸ ਬਾ- ਬਾਬਿਆਂ ਤੇ, ਹਨਾ, ਉਹਨੂੰ ਸੰਤ ਸਮਾਜ ਨਹੀਂ ਕਹਿ ਸਕਦੇ, ਬਾਬਿਆਂ ਤੇ ਇੱਕ ਇਲਜ਼ਾਮ ਲੱਗਦਾ ਕਿ ਸੰਗਤ ਹੈ ਜਿਹੜੀ ਉਹਨੂੰ ਕਹਿੰਦੇ ਨੇ ਕਿ ਮਾਇਆ ਮੋਹਣੀ ਹੈ, ਮਾਇਆ ਤੋਂ ਦੂਰ ਰਹੋ, ਪਰ ਆਪ ਬਾਬੇ ਬਹੁਤ ਸੰਗਤ ਅ, ਪੈਸਾ ਇਕੱਠਾ ਕਰਦੇ ਨੇ ਜੀ। ਇਹ ਇਲਜ਼ਾਮ ਅਕਸਰ ਲੱਗਦਾ ਬਾਬਿਆਂ ਤੇ।
ਦੇਖੋ, ਇਹ ਗੱਲ ਤੁਸੀਂ ਠੀਕ ਕਹਿ ਰਹੇ ਹੋ, ਪਰ ਜਿਹੜੇ ਸੱਚੇ ਸੰਤ ਹੈ, ਪਹਿਲਾਂ ਉਹਨਾਂ ਦੀ ਪਛਾਣ ਕੀ ਹੈ? ਬਾਬੇ ਨਾਨਕ ਕਹਿੰਦਾ, ਨਾਨਕ ਕੱਚੜਿਆਂ ਸੰਗ ਤੋੜ, ਢੂੰਡ ਸਜਣ ਸੰਤ ਪੱਕਿਆਂ। ਇੱਥੇ ਮੈਂ ਪਹਿਲੀ ਆਪ ਜੀ ਨੂੰ ਕਹਿੰਦਾ, ਮੈਂ ਆਪਣੇ ਆਪ ਨੂੰ ਸੰਤ ਨਹੀਂ ਕਹਿੰਦਾ, ਆਪਾਂ ਸੰਤ ਦੇ ਪੈਰਾਂ 'ਚ ਧੂੜ ਵੀ ਨਹੀਂ ਹੈਗੇ।
ਠੀਕ ਹੈ ਜੀ।
ਸੰਤ ਉਹ ਹੈ ਜਿਹੜਾ ਆਪਣੀ ਕਰਕੇ ਖਾਂਦਾ ਹੈ, ਦਸਾਂ ਨੌਆਂ ਦੀ ਕਮਾਈ। ਗੁਰੂ ਨਾਨਕ ਦੇਵ ਮਹਾਰਾਜ ਨੇ ਕੀ ਕੀਤੀ? ਖੇਤੀ ਕੀਤੀ ਸੀ, ਨਹੀਂ ਕੀਤੀ ਸੀ? ਪਹਿਲੇ ਛੇ ਛੇ ਮਹੀਨੇ ਬਾਅਦ ਖੇਤੀ ਆਉਂਦੀ, ਉਹ ਉਦਾਸੀ ਚਲੇ ਜਾਂਦੇ, ਫਿਰ ਆ ਕੇ ਆਪਣੀ ਖੇਤੀ ਕਰਦੇ ਸੀ। ਲੋਧੀ ਖਾਨੇ 'ਚ ਨੌਕਰੀ ਕੀਤੀ ਸੀ, ਪਹਿਲੀ ਉਦਾਹਰਨ। ਕਬੀਰ ਨੇ ਕੀ ਕੀਤਾ? ਤਾਣਾ ਬੁਣਿਆ। ਰਵਿਦਾਸ ਸੰਤ ਦਾ ਨਾਮ ਪਤਾ? ਜੁੱਤੀਆਂ ਗੰਢੀਆਂ। ਨਾਮਦੇਵ ਜੀ ਛੀਪੇ ਸੀ, ਆਪਣਾ ਰੰਗਦੇ ਸੀ, ਉਹ ਤੇ ਆਪਣਾ ਕਰਮ ਕਰਕੇ ਖਾਂਦੇ ਸੀ। ਤੇ ਅਸੀਂ ਕਹਿੰਦੇ ਨਾ ਜੀ, ਸੰਗਤ ਨੂੰ ਕਹਾਂਗੇ ਨਾ ਕਰੋ, ਕਰੋ ਤੁਸੀਂ ਕੰਮ, ਤੇ ਆਪ ਬਿਨਾਂ ਕੰਮ ਕਰੇ ਚਲਾਈ ਜਾ ਰਹੇ ਕੰਮ। ਇਸ ਲਈ ਬਾਣੀ ਨੇ ਸਮਝਾਤਾ, ਗੁਰ ਪੀਰ ਸਦਾਏ ਮੰਗਣ ਜਾਏ, ਤਾਕੇ ਮੂਲ ਨਾ ਲਾਗੂ ਪਾਏ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜਾ ਆਪਣੀ ਕਮਾਈ ਕਰਕੇ ਖਾਂਦਾ ਹੋਵੇ, ਫਿਰ ਤੁਹਾਨੂੰ ਕੁਛ ਦਵੇ ਲਵੇ ਨਾ, ਉਹ ਹੈ ਮਹਾਂਪੁਰਖ। ਤੇ ਇਸ ਲਈ ਇਦਾਂ ਦੇ ਮਹਾਂਪੁਰਖਾਂ ਦੀ ਸੰਗਤ ਕਰਨੀ ਹੈ। ਉਹ ਆਪਣੇ ਨਾਲ ਨਹੀਂ ਜੋੜਦੇ, ਉਹ ਨਾਮ ਨਾਲ ਜੋੜਦੇ, ਉਹ ਰੱਬ ਨਾਲ ਜੋੜਦੇ ਆ। ਤੇ ਜੇ ਆਪਾਂ ਇਦਾਂ ਦੇ ਮਹਾਂਪੁਰਖਾਂ ਦੀ ਸੰਗਤ ਕਰਾਂਗੇ, ਉਹ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਕੰਮ ਕਰੋ, ਉਹ ਕਹਿੰਦੇ ਕਰੋ, ਜਿੰਨੀ ਮਰਜ਼ੀ ਕਮਾਈ ਕਰੋ, ਪਰ ਤੁਸੀਂ ਹੱਕ ਹਲਾਲ ਦੀ ਕਰੋ, ਚਾਹੇ ਰਾਜੇ ਬਣ ਜਾਓ। ਹੁਣ ਇੱਕ ਗਰੀਬ ਬੰਦਾ ਹੈ ਜੋ ਮਾਇਆ 'ਚ ਲਿਬੜਿਆ, ਉਹ ਵੀ ਨਹੀਂ ਰੱਬ ਨੂੰ ਮਿਲ ਸਕਦਾ। ਇੱਕ ਬਹੁਤ ਅਮੀਰ ਹੈ, ਉਹ ਵੀ ਲਿਬੜਿਆ, ਉਹ ਵੀ ਨਹੀਂ ਮਿਲ ਸਕਦਾ। ਜੇ ਅਮੀਰ ਕਿੰਨਾ ਵੀ ਹੋਵੇ, ਪਰ ਉਹਦਾ ਧਿਆਨ ਰੱਬ ਵੱਲ ਹੋਵੇ। ਹੁਣ ਜਿੰਨੇ ਤੁਸੀਂ ਉਦਾਹਰਨ ਲੈ ਲਓ, ਵੱਡੇ ਵੱਡੇ ਰਾਜੇ ਮਹਾਰਾਜੇ ਤਰ ਗਏ ਸੰਗਤ ਕਰਕੇ। ਹੁਣ ਦੇਖੋ, ਇਹ ਸੰਤ ਨਹੀਂ ਕਹਿੰਦੇ, ਇੱਕ ਬਾਣੀ ਵੀ ਕਹਿੰਦੀ ਹੈ। ਬਾਣੀ ਕਹਿੰਦੀ, ਤੁਹਾਨੂੰ ਇੱਕ ਸ਼ਬਦ ਸੁਣਾਉਂਦਾ, ਕਹਿੰਦੇ ਗਹਿਰੀ ਕਰਕੇ ਨੀਮ ਖੁਦਾਈ, ਉੱਪਰ ਮੰਡਪ ਛਾਏ। ਕਹਿੰਦੇ ਜਦੋਂ ਕੋਈ ਮਕਾਨ ਬਣਾਉਂਦੇ ਆ ਨਾ, ਵੱਡੇ ਵੱਡੇ ਮਹਿਲ, ਤੇ ਬੜੇ ਡੂੰਘੇ ਡੂੰਘੇ ਦੇ ਨੀਹਾਂ ਪੁੱਟਦੇ ਆ ਤੇ ਉੱਪਰ ਪਾਉਂਦੇ ਆ ਮਹਿਲ। ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਇੱਕ ਮਾਰਕੰਡੇ ਰਿਸ਼ੀ ਹੋਇਆ, ਦੇਖੋ ਗੁਰਬਾਣੀ ਕੀ ਕਹਿ ਰਹੀ ਹੈ। ਕਹਿੰਦੇ ਉਹਨਾਂ ਦੀ ਉਮਰ ਸਭ ਤੋਂ ਲੰਬੀ ਹੋਈ ਹੈ ਦੁਨੀਆ 'ਚ ਅੱਜ ਤੱਕ। ਕਹਿੰਦਾ ਪਰ ਉਹਨਾਂ ਨੂੰ ਕਿਹਾ ਕਿਸੇ ਨੇ ਕਿ ਤੁਸੀਂ ਮਕਾਨ ਬਣਾ ਲਓ, ਉਹ ਕਹਿੰਦੇ ਵੀ ਮੈਂ ਕਿਉਂ ਬਣਾਵਾਂ, ਪਤਾ ਨਹੀਂ ਕਦੋਂ ਰੱਬ ਨੇ ਬੁਲਾ ਲੈਣਾ। ਉਹ ਆਪਣੀ ਛੰਨ ਬਣਾ ਕੇ ਨਾ, ਤ੍ਰਿਣ ਕਹਿੰਦੇ ਘਾਸ ਫੂਸ ਨੂੰ, ਕਹਿੰਦਾ ਉਸ ਤੇ ਹੀ ਆਪਣਾ ਸਿਰ ਲੁਕੋ ਲੈਂਦਾ ਸੀ। ਸਾਨੂੰ ਦੇਖੋ ਕਿੰਨੀ ਵੱਡੀ ਉਦਾਹਰਨ ਦੇ ਰਿਹਾ। ਫਿਰ ਕਹਿੰਦੇ ਹਮਰੋ ਕਰਤਾ ਰਾਮ ਸਨੇਹੀ, ਕਹਿੰਦੇ ਸਾਡਾ ਤਾਂ ਕਰਨ ਵਾਲਾ ਰੱਬ ਹੈ, ਰਾਮ ਹੈ। ਕਾਹੇ ਰੇ ਮਨ ਗਰਬ ਕਰਤ ਹੈ, ਬਿਨਸ ਜਾਏ ਝੂਠੀ ਦੇਹੀ। ਕਹਿੰਦਾ ਤੁਸੀਂ ਇਹ ਦੁਨੀਆ ਦਾ ਕੀ, ਤੁਹਾਡੀ ਦੇਹੀ ਖਤਮ ਹੋ ਜਾਣੀ ਹੈ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਯੋਜਨ ਛਤਰ ਚਲਿਆ ਥਾ ਦੇਹੀ ਗਿਰਜਨ ਖਾਈ। ਕਹਿੰਦੇ ਜਿਹਨਾਂ ਦਾ ਬਾਰਾਂ ਯੋਜਨ ਚ ਛਤਰ ਘੁੰਮਦਾ ਸੀ, ਤੇ ਕਹਿੰਦਾ ਉਹਨਾਂ ਦੀ ਜਿਹੜਾ ਸਰੀਰ ਹੈ ਉਹ ਗਿੱਧਾਂ ਨੇ ਖਾਇਆ ਸੀ, ਗਿਰਜਨ ਖਾਈ। ਫਿਰ ਕਹਿੰਦਾ ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਏ ਦਰਬਾਂਦੇ ਹਾਥੀ ਛਿਨ ਮੈਂ ਭਈ ਪਰਾਈ। ਕਹਿੰਦਾ ਰਾਵਣ ਤੋਂ ਵੱਡੀ ਉਦਾਹਰਨ ਦੇਖੋ, ਕਿੰਨੀ ਵੱਡੀ ਉਦਾਹਰਨ ਦੇ ਰਿਹਾ, ਕਿੰਨਾ ਅਮੀਰ ਸੀ, ਕੀ ਬਣਿਆ ਉਹਦਾ। ਇਸ ਲਈ ਸੰਤ ਕਹਿੰਦੇ ਆ, ਕਹਿੰਦਾ ਕੁਛ ਨਹੀਂ ਬਣਨਾ, ਇਸ ਲਈ ਕੀ ਕਰੋ, ਰੱਬ ਦਾ ਨਾਮ ਜਪੋ, ਚਾਹੇ ਤੁਸੀਂ ਰਾਜੇ ਹੋ ਚਾਹੇ ਗਰੀਬ ਹੋ, ਆਪਣੇ ਮਨ ਦੇ ਅੰਦਰ ਜਿਹਦੇ ਮਨ 'ਚ ਰੱਬ ਦਾ ਨਾਮ ਹੈ ਉਹ ਸਭ ਤੋਂ ਅਮੀਰ ਹੈ, ਜਿਹਦੇ ਮਨ 'ਚ ਰੱਬ ਦਾ ਨਾਮ ਨਹੀਂ ਉਹਦੇ ਕੋਲ ਪੂਰੀ ਦੁਨੀਆ ਦਾ। ਬਾਣੀ ਕਹਿੰਦੀ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵੀ ਤੇ ਬਾਤ ਨਾ ਪੁੱਛੇ। ਜਾਂ ਤੂੰ ਨੌ ਖੰਡਾਂ ਦਾ ਰਾਜਾ ਵੀ ਕਿਉਂ ਨਾ ਬਣ ਜੇ, ਜੇ ਰੱਬ ਦਾ ਪ੍ਰੇਮ ਤੇਰੇ ਅੰਦਰ ਨਹੀਂ ਹੈ ਤਾਂ ਕੁਛ ਨਹੀਂ ਬਣਨਾ। ਇਸ ਲਈ ਇਹ ਸੰਤਾਂ ਦੇ ਨਾ ਬਲੇ ਉਹ ਸੰਤ ਤੇ ਚਾ- ਚਾਹੁੰਦੇ ਆ ਕਿ ਅਸੀਂ ਉਸ ਚੋਂ ਨਿਕਲੀਏ, ਪਰ ਕਈ ਵਾਰ ਅਸੀਂ ਵੈਸੇ ਵੀ ਸੰਤਾਂ ਨੂੰ ਭੰਡਦੇ ਰਹਿੰਦੇ ਹਾਂ। ਅਗਰ ਕਿਸੇ ਕਾਰ ਹੈ ਕਿ ਮਾੜੀ ਗੱਲ ਥੋੜ੍ਹੀ ਹੈ ਕਾਰ ਹੋਣੀ।
ਨਹੀਂ, ਚੰਗੀ ਗੱਲ ਆ, ਪਰ ਸੰਗਤ ਕੋਲ ਵੀ ਹੋਣੀ ਚਾਹੀਦੀ ਆ।
ਚੰਗੀ ਗੱਲ। ਸੰਗਤ ਕਰਮ ਕਰੇ ਤੇ ਲੈ ਲਵੇ। ਉਹ ਸੰਗਤ ਨੂੰ ਕਹਿੰਦੇ ਭਾਈ ਲਓ, ਉਹ ਕਿਹੜੇ ਕਹਿੰਦੇ ਸੰਗਤ, ਉਹ ਉਹਨਾਂ ਸੰਗਤ ਅਮੀਰ ਹੋਏਗੀ ਜ਼ਿਆਦਾ ਚੰਗੀ ਗੱਲ ਹੈ ਨਾ,
ਹੂੰ, ਤਾਂ ਹੀ ਉਹਨਾਂ ਕੋਲ ਆਏਗਾ ਕੁਛ।
ਪਹਿਲੇ ਜਿਹੜਾ ਸੰਤ ਹੈ ਉਹ ਸੰਗਤ ਹੀ ਕਰਦਾ ਹੈ, ਉਹ ਸੰਗਤ ਵਾਸਤੇ ਹੀ ਮੰਗਦਾ ਹੈ, ਐਸਾ ਨਹੀਂ ਹੈ।